ਆਰੇ ਵਾਵਾ ਆਮਾ ਦੇ ਤਾਂ ਡੈਮਾਗਰ ਫੜਾ ਦੇ ਬਾਸ ਪ੍ਰਧਾਨ ਹੈ ਭੂਆ ਆਓ ਭਾਈ ਆ ਆ ਅੱਲਾਹੁ ਅਲੈਕੁਮ ਸਲਮ। ਅੱਛਾ ਇੱਥੇ ਬੜਾ ਰਹਿ ਗਿਆ। ਬੜਾ ਜੱਤ ਹਰ ਰੱਖਦਾ ਕਰਾਂ। ਬੜਾ ਦੇ। ਆਹ ਕਿਹੜਾ ਮੁੰਡਾ ਇਕੱਠਾ ਮੁਰਾ। ਮੈਨੂੰ ਬੜਾ ਦੇ। ਕਹੋ ਬਾਹਲਾ ਮੁੰਡੇ ਇੱਥੇ। ਮੈਨੂੰ ਬੜਾ ਦੇ। ਬਸ ਭਾਈ ਭਾਈ। ਹਾਂ ਹਾਂ ਚੱਲ ਵਾਹਿਗੁਰੂ ਜੀ ਦਾ ਖਾਸਾ ਵਾਹਿਗੁਰੂ ਜੀ ਕੀ ਬੋਲੀ ਵਿੱਚ ਕੀ ਸ਼ੋਤੇ ਜਵਾਂ ਜੇ ਕੋਈ ਕਸਰ ਬਾਕੀ ਰਹੇਗੀ ਤਾਂ ਉਹ ਵੀ ਪੂਰੀ ਕਰ ਲਾ ਤੈਨੂੰ ਉਸ ਦਿਨ ਹੀ ਕਿਹਾ ਸੀ ਮੇਰੇ ਨਾਲ ਭੈਣਾ ਬੈਠੀਆਂ ਨੇ ਕਿਸੇ ਲੇਪਾਸੇ ਭਰਾ ਖੜਾ ਇਧਰ ਬਾਪੂ ਬੈਠਾ ਸਰਪੰਚ ਬੈਠਾ ਸਾਰੀ ਉਹ ਪੰਚਾਇਤ ਬੈਠੀ ਹੈ ਸਾਰੇ ਇੱਕ ਥਾਂ ਹੀ ਬੈਠੇ ਆ ਜਿਹੜਾ ਮੁਕਦਮਾ 307 ਦਾ ਹਰਾਦਾ ਕਤਲ ਦਾ ਵਿਕਾਤ ਕਰਨ ਦੇ ਇਰਾਦੇ ਨਾਲ ਉੱਥੇ ਪੁਲਿਸ ਨਾਲ ਆਹ ਕਰਤਾ ਪੁਲਿਸ ਨਾਲ ਉਹ ਕਰਤਾ ਗੱਡੀਆਂ ਦੀ ਭੰਨ ਤੋੜ ਕਰਤੀ ਜੀ ਜੋ ਤੁਸੀਂ ਕੀਤਾ 18 ਨੰਬਰ ਮੁਕੱਦਮਾ ਧੌਲੇ ਥਾਣੇ 'ਚ ਦਰਜ ਕੀਤਾ ਸੋ ਆਜ ਅਜੇ ਹਲੇ ਵੀ ਤੇਰਾ ਢੱਡ ਨਹੀਂ ਭਰਿਆ ਭਾਨੇ ਨੂੰ ਅੰਦਰ ਰੱਖ ਕੇ ਭਾਨੇ ਨੂੰ ਕਟਾ ਕੇ ਜਰੀਲ ਕਰਾ ਕੇ ਵੀਡੀਓ ਉਹਦੀਆਂ ਦੇਖ ਕੇ ਬਣਾ ਕੇ ਹਲੇ ਵੀ ਤੇਰਾ ਨਹੀਂ ਸਬਰ ਭਰਿਆ ਇੱਕ ਪਾਸੇ ਤੇਰੀ ਪੁਲਿਸ ਤੇਰਾ ਡੀਜੀਪੀ ਅਰਪ ਸੁਖਲਾ ਤੇਰਾ ਏਡੀਜੀਪੀ ਜਸਕਰਨ ਸਿੰਘ ਡੀਆਈਜੀ ਭੁੱਲਰ ਏਡੀਜੀਪੀ ਗੁਰਿੰਦਰ ਢਿੱਲੋਂ ਤੇਰੇ ਚਾਰ ਅਫਸਰ ਦਸਤਕ ਕਰਕੇ ਤਿੰਨ ਤਰੀਕ ਨੂੰ ਲਿਖਤੀ ਸਮਝੌਤਾ ਦੇ ਕੇ ਜਾਂਦੇ ਆ ਬੋਲ ਕੇ ਜਾਂਦੇ ਆ ਬਹੁਤ ਵੱਡੇ ਘੱਟ ਦੇ ਵਿੱਚ ਕਿ 10 ਤਰੀਕ ਤੱਕ ਅਸੀਂ ਭਾਨੇ ਨੂੰ ਬਾਹਰ ਲੈ ਕੱਢ ਦਿਆਂਗੇ ਪਰ ਉਸੇ ਤਿੰਨ ਤਰੀਕ ਨੂੰ ਆਥ ਨੇ ਸਾਢੇ 5000 ਸਮਾਂ ਹੁੰਦਾ ਤੇ ਸਾਡੇ ਸਾਰਿਆਂ ਦੇ ਉੱਤੇ ਮੁਕੱਦਮਾ ਵਿੱਚ ਲੱਖਾ ਸੁਦਾਣਾ ਵਿੱਚ ਭਾਨੇ ਸਿੱਧੂ ਦੀਆਂ ਦੋਨੇ ਭੈਣਾਂ ਵਿੱਚ ਭਾਨੇ ਸਿੱਧੂ ਦਾ ਬਾਪੂ ਭਾਨੇ ਦਾ ਭਰਾ ਭਾਨੇ ਦੇ ਪਿੰਡ ਦਾ ਸਰਪੰਚ ਭਾਨੇ ਦੇ ਪਿੰਡ ਦੀ ਪੰਚਾਇਤ ਜਿੰਨੇ ਬੰਦੇ ਵੀ ਲੱਗੇ ਹੋਏ ਸੀਗੇ ਪਿੰਡ ਕੋੜਦੁੰਨੇ ਤੋਂ ਲੈ ਕੇ ਜਾਂ ਹੋਰ ਪਿੰਡਾਂ ਚੋਂ ਸਾਰਿਆਂ ਦੇ ਉੱਤੇ ਵਾਇਲ ਨੇਮ 307 ਤੇ ਹੋਰ 11 ਧਰਾਵਾਂ ਲਾ ਕੇ ਮੁਕੱਦਮਾ ਜਿਹੜਾ ਉਹ ਤੁਸੀਂ ਦਰਜ ਕੀਤਾ ਥਾਣੇ ਤਨੌਲੇਜ ਪਰ ਇੱਕ ਤੂੰ ਬਹੁਤ ਵੱਡਾ ਵਹਿਮ ਪਾਲੀ ਬੈਠਾ ਤੇ ਮੈਂ ਪਹਿਲੇ ਦਿਨ ਤੋਂ ਗੱਲ ਕਹਿੰਦਾ ਆ ਰਿਹਾ ਇਹ ਜੇ ਤੂੰ ਨਹੀਂ ਪੜਿਆ ਤਾਂ ਪੜ ਲਈ ਮੰਨੂ ਸਾਡੀ ਦਾਤਰੀ ਅਸੀਂ ਮੰਨੂ ਦੇ ਸੋਏ ਜਿਉਂ-ਜਿਉਂ ਮੰਨੂ ਵੱਡਦਾ ਸੀ ਦੂਣ ਸਵਾਏ ਹੋਈ ਇਹ ਤੇਰੇ ਪਰਚਿਆਂ ਦੇ ਨਾਲ ਅਸੀਂ ਦਬਣ ਵਾਲੀ ਦਬਣ ਵਾਲੀ ਨਹੀਂ ਹੈ ਇਹ ਜਿਹੜੀ ਤੂੰ ਰਾਜਨੀਤੀ ਖੇਡ ਰਿਹਾ ਨਾ ਕਿ ਪਰਚਿਆਂ ਦੀ ਰਾਜਨੀਤੀ ਪਾ ਕੇ ਲੋਕਾਂ ਨੂੰ ਡਰਾ ਕੇ ਠਮਕਾ ਕੇ ਤੂੰ ਆਵਾਜ਼ ਬੰਦ ਕਰ ਦੇਗਾ ਤੇ ਹੁਣ ਨਹੀਂ ਇਹ ਜੇ ਤੈਨੂੰ ਪੰਜਾਬ ਦਾ ਇਤਿਹਾਸ ਪੜ੍ਹ ਕੇ ਨਹੀਂ ਪਤਾ ਲੱਗਿਆ ਤੇ ਫਿਰ ਤੈਨੂੰ ਪਤਾ ਨਹੀਂ ਲੱਗਣਾ ਤੂੰ ਅੰਨਾ ਹੋ ਗਿਆ ਅਸਲ ਤਾਕਤ ਇੰਨੀ ਤੇਰੇ ਕੋਲ ਆ ਗਈ ਪਾਵਰ ਦੇ ਨਸ਼ੇ 'ਚ ਅੰਨਾ ਹੋ ਗਿਆ ਦਿਖਦੀ ਕੱਖ ਨਹੀਂ ਤੈਨੂੰ ਯਾਰ ਆ ਆ ਕੋਈ ਦਲੀਲ ਆ ਯਾਰ ਇੱਕ ਕੁੜੀ ਵਿਚਾਰੀ ਸਰਕਾਰੀ ਸਕੂਲ ਦੇ ਵਿੱਚ ਪ੍ਰਾਇਮਰੀ ਸਰਕਾਰੀ ਸਕੂਲ ਇਹ ਉਸ ਦਿਨ ਮੌਕੇ ਦੇ ਉੱਤੇ ਡਿਊਟੀ ਤੇ ਹਾਜ਼ਰ ਸਕੂਲ 'ਚ ਪੜਾਉਣ ਗਈ ਆ 3 ਤਰੀਕ ਨੂੰ ਇਹਦੀ ਹਾਜ਼ਰੀ ਲੱਗੀ ਹੋਈ ਹੈ ਰਿਸਟਰ ਦੇ ਉੱਤੇ ਬਕਾਇਦਾ ਤੌਰ ਤੇ ਸਕੂਲ 'ਚ ਜੇ ਤੁਸੀਂ ਇੱਥੇ ਵੀ ਚੱਕ ਕੇ ਪਰਚਾ ਦੇਤਾ ਇੱਕ ਭੈਣ ਘਰੇ ਆਉ ਤੋਂ ਹੀ ਪਰਚਾ ਦਿੱਤਾ ਬਾਪੂ ਘਰੇ ਆਉ ਤੋਂ ਹੀ ਪਰਚਾ ਦਿੱਤਾ ਸਾਡੇ ਨੇ ਦੇ ਦਿੰਦਾ ਤੈਨੂੰ ਪਤਾ ਹੈ ਸਾਡੀ ਆਵਾਜ਼ ਦੱਬਣੂ ਸਾਡੇ ਦੇਣ ਦਾ ਕੋਈ ਗੱਲ ਨਹੀਂ ਪਰ ਜਦ ਤੂੰ ਇੱਥੋਂ ਤੱਕ ਆ ਜਾਏਂਗਾ ਅਸੀਂ ਸੁਣਦੇ ਰਹੇ ਹਾਂ ਵਿੱਚ ਕਿਵੇਂ ਚੱਕਰੀਆ ਖਾਨ ਵਰਗੇ ਕਿਵੇਂ ਅਬਦਾਲੀ ਵਰਗੇ ਮੱッセ ਰੰਗੜ ਵਰਗੇ ਸਾਡੀਆਂ ਧੀਆ ਪੜਾਣ ਨੂੰ ਚੱਕ ਕੇ ਲੈ ਜਾਂਦੇ ਸੀ ਕਿਵੇਂ ਬੈਂਤੇ ਬੁੱਚੜ ਵਰਗਿਆਂ ਨੇ ਸਾਡੀਆਂ ਧੀਆ ਪੈਣਾ ਠਾਣਾ ਦੇ ਰੋਲੀਆਂ ਅਸੀਂ ਨੰਗੀਆਂ ਕਰ ਕਰਕੇ ਬੇਪੱਤੀਆਂ ਕੀਤੀਆਂ ਸੀ ਉਹੀ ਰਾਹ ਤੂੰ ਫੜ ਲਿਆ ਕਿਹੜੀ ਗੱਲਾਂ ਜਕਰੀਏ ਖਾਨ ਤੇ ਮੱਸਰ ਰੰਗੜ ਦੇ ਬੰਤੇ ਬੋਚਣ ਵਾਲਾ ਘਟਾ ਤੂੰ ਦੱਸ ਯਾਰ ਇੱਕ ਬੰਦੇ ਦੇ ਮਗਰ ਤੂੰ ਇੰਨਾ ਹੱਤੋਕੇ ਪੈ ਗਿਆ ਜਿਹਦੇ ਪਰਿਵਾਰ ਨੂੰ ਵੀ ਮਾਰਨ ਤੇ ਆ ਗਿਆ ਯਾਰ ਇਸ ਤਰ੍ਹਾਂ ਕਿ ਤੈਨੂੰ 92 ਬੰਦੇ ਚ ਤਾ ਕੇ ਭੇਜਿਆ ਪੰਜਾਬ ਦੇ ਲੋਕਾਂ ਨੂੰ ਸੋ ਜੇ ਯਾਰ ਮੈਂ ਪੰਜਾਬ ਦੇ ਲੋਕਾਂ ਨੂੰ ਪੁੱਛਣਾ ਚਾਹੁੰਦਾ ਬਈ ਜੇ ਰਾਜਾ ਹੀ ਪਰਜਾਂ ਦੇ ਜ਼ੁਲਮ ਕਰਨ ਲੱਗ ਜੇ ਇਨਸਾਫ ਲੈਣ ਕੋਈ ਕਿੱਥੇ ਜਾਊਗਾ ਪਰ ਰਾਜੇ ਦੇ ਖਿਲਾਫ ਬਗਾਵਤਾਂ ਵੀ ਹੁੰਦੀਆਂ ਨੇ ਸਾਡਾ ਖੂਨ ਵੀ ਬਾਗੀ ਆ ਉਹੀ ਖੂਨ ਰਗਾਂ ਸਾਡੇ ਚੱਲਦਾ ਉਹਨਾਂ ਜੁਹਾੜਿਆਂ ਦਾ ਜੇ ਤੇਰੇ ਦਿਮਾਗ 'ਚ ਹੀ ਆ ਵੀ ਮੈਂ ਐਂੀ ਦੱਬ ਨੂੰ ਇਹ ਤਾਂ ਤੂੰ ਪਤਾ ਹੀ ਪਾਉਂਦੇ ਦੇ ਪਰਚੇ ਅਸੀਂ ਤਿਆਰ ਆ ਸਾਡਾ ਜਿਲ੍ਹਾ ਤਿਆਰ ਮਰਵਾ ਦੇ ਸਿਵਾਂ 'ਚ ਪਏ ਪਏ ਵੀ ਆ ਕੇ ਬੋਲਾਂਗੇ ਸਿਦਾ 'ਚ ਪਿਆ ਦੀ ਵੀ ਆਵਾਜ਼ ਕੁੰਜੂਗੀ ਜੇ ਤੇਰੇ ਦਿਮਾਗ 'ਚ ਇਹ ਗਲਤ ਫਹਿਮਿਆ ਕੱਢਦੇ ਇਹ ਸਦਾ ਨਹੀਂ ਰਹਿੰਦੀਆਂ ਹੁੰਦੀਆਂ ਇਹ ਪਾਵਰਾਂ ਪੂਰਾਂ ਤਾਕਤਾਂ ਸਦਾ ਨਹੀਂ ਰਹਿੰਦੀਆਂ ਹੁੰਦੀਆਂ ਹੱਤ ਹੋ ਗਈ ਯਾਰ ਥੁੱਕੇ ਚਟਣ ਵਾਲੀ ਗੱਲ ਤੁਸੀਂ ਆਏ ਖੜੇ ਹੋ ਬਿਲਕੁਲ ਵਿਚਵੰਦੇ ਕਹਿੰਦੇ ਸੀ ਕਿ ਸਾਨੂੰ ਹਲੇ ਯਕੀਨ ਸੀਗਾ 10 ਤਰੀਕ ਦਾ ਸਮਾਂ ਤੁਸੀਂ ਦਿੱਤਾ ਆਈ 10 ਤੱਕ ਬਿਲਕੁਲ ਚੁੱਪਾਂ ਵੀ ਕੋਈ ਗੱਲ ਨਹੀਂ ਤੁਸੀਂ ਛੱਡੋ ਬੰਦਾ ਸਾਡਾ ਤੁਸੀਂ ਸਮਾਂ ਲੈ ਕੇ ਗਏ ਆਈ ਸੋਡੇ ਭਰੋਸੇ ਦੇ ਉੱਤੇ ਤੁਹਾਡੇ ਵੱਡੇ ਅਫਸਰਾਂ ਦੇ ਭਰੋਸੇ ਦੇ ਉੱਤੇ ਸਮਾਂ ਦਿੱਤਾ 10 ਤਰੀਕ ਦਾ ਇਹ 10 3 ਤੱਕ ਅਸੀਂ ਭਾਨੇ ਦੇ ਪਰਚੇਡ ਚਾਰਜ ਕਰਕੇ ਉਹਨੂੰ ਬਾਹਰ ਕੱਢ ਦਿਆਂਗੇ ਪਰ ਜੇ ਨਹੀਂ ਉਦੋਂ ਉਦੋਂ ਪਹਿਲਾਂ ਹੀ ਸ਼ੁਰੂ ਕਰਤਾ ਕੰਮ ਕਿਹਨੇ ਬਿਉਂਤਬੰਦੀ ਥੋੜੀ ਪਹਿਲੇ ਹੀ ਸੀਗੀ ਇਹ ਤੈਨੂੰ ਤੋਂ ਹੀ ਸੀਗੀ ਉਦੋਂ ਵੀ ਪਹਿਲਾਂ ਦੀ ਬਣੀ ਸੀ ਵੀ ਕਿਸੇ ਵੀ ਤਰੀਕੇ ਨਾਲ ਇਹ ਬੰਦੇ ਬਾਹਰ ਨਹੀਂ ਨਿਕਲਣ ਦੇਣੀ ਭਾਨਾ ਬਾਹਰ ਨਹੀਂ ਆਉਣ ਦੇਣਾ ਜਿਹੜਾ ਲੰਬੂ ਤੂੰ ਲਾ ਰਿਹਾ ਪੰਜਾਬ 'ਚ ਅੱਗ ਜਿਹੜੀ ਤੂੰ ਲਾ ਰਿਹਾ ਜਿਹੜੀ ਪੱਠੀ ਦੇ ਵਿੱਚ ਤੂੰ ਝੋਕ ਰਿਹਾ ਪੰਜਾਬ ਦੀ ਜਵਾਨੀ ਨੂੰ ਬਲਦੇ ਬੂਥੇ ਦੇ ਰਿਹਾ ਤੇ ਸ਼ਿਕਾਰ ਖੇਡਣ ਲਈ ਤੂੰ ਤਿਆਰੀਆਂ ਕਰ ਰਿਹਾ ਸੈਂਟਰ ਨਾਲ ਮਿਲ ਕੇ ਐ ਨਹੀਂ ਪਤਾ ਕੱਲ ਨੂੰ ਫੋਰਸ ਆ ਵਗਾਣੇ ਇੱਥੇ ਜਿਵੇਂ ਉਦੋਂ ਆਪਣੇ ਅਮਰਪਾਲ ਵੇਲੇ ਬੁਲਾਇਆ ਸੀਗਾ ਠੀਕ ਆ ਤੇਰਾ ਸਾਡੇ ਦੇ ਵੀ ਐਨਐਸਐ ਲਾਉਣ ਦਾ ਅਰਾਧਾ ਲਾ ਦੇ ਕਸਰ ਨਾ ਰਹੇ ਜਿੰਨੇ ਤੂੰ ਚੁੱਪਦੇ ਆ ਲੜਕਦੇ ਆ ਕੋਈ ਪੱਤਰਕਾਰ ਆ ਕੋਈ ਹੋਰ ਆ ਬੋਲਣ ਵਾਲਾ ਬੰਦਾ ਐਨਐਸਐ ਲਾ ਡਬੂਗੜ ਸਿੱਧੇ ਚੱਕ ਕੇ ਕੋਈ ਬੰਦਾ ਨਾ ਛੱਡੀ ਪਰ ਤੈਨੂੰ ਫੇਰ ਵੀ ਲੋਕ ਜਵਾਬ ਦੇਣਗੇ ਇੱਥੇ ਦਾ ਨੌਜਵਾਨ ਵੀ ਇੱਥੋਂ ਦਾ ਜਵਾਕ ਵੀ ਇੱਥੋਂ ਦਾ ਬਜ਼ੁਰਗ ਵੀ ਸਾਡੀਆਂ ਮਾਵਾਂ ਵੀ ਇਹ ਪਲੇਖਨ ਰੱਖੀ ਇਹ ਤਾਂ ਬਈ ਅਸੀਂ ਪਰਚਿਆਂ ਦੀ ਰਾਜਨੀਤੀ ਦਾ ਬਲੰਗ ਕੋਈ ਗੱਲ ਨਹੀਂ ਅਸੀਂ ਤਿਆਰ ਆਂ ਭੇਜ ਆਉਂਦੀ ਪੁਲਿਸ ਫੋਰਸ ਅਸੀਂ ਸਾਰੇ ਐਸ ਵੇਲੇ ਇਕੱਠੇ ਤਨੂੰ ਪਾਸਿਆਂ ਸੇ ਰੇਡ ਮਾਰਨ ਦੀ ਲੋੜ ਨਹੀਂ ਪੈਣੀ ਵਿਸਹਾੜਿਆਂ ਨੂੰ ਭੱਜੇਗਾ ਕਿਤੇ ਹੋਰ ਪਿੰਡਾਂ ਨੂੰ ਭੱਜੇਗਾ ਅਸੀਂ ਇੱਥੇ ਹੀ ਬੈਠੇ ਆਂ ਕੋਟ ਦੁੰਨੇ ਭਾਨੇ ਦੇ ਘਰੇ ਬੈਠੇ ਆਂ ਭੈਣਾ ਵੀ ਬੈਠੀਆਂ ਬਾਪੂ ਵੀ ਬੈਠਾ ਭਰਾ ਵੀ ਬੈਠਾ ਆਪਣੇ ਕੈਸੇ ਹੀ ਬੈਠੇ ਜਿੰਨਿਆਂ ਦੇ ਪਰਚੇ ਸਾਰੇ ਬੈਠੇ ਆਂ ਅਸੀਂ ਤੂੰ ਭੇਜ ਦੇ ਸਾਨੂੰ ਚਕਾ ਲਾ ਜਿਹੜੀ ਤਾ ਰਾਤ ਦੀ ਗੁਰੇਗੀ ਕਾਰ ਸੈਂਟਰ ਨਾਲ ਗੱਲ ਤਿਆਰ ਤਾਂ ਤੂੰ ਹੋਈ ਬੈਠਾ ਸ਼ੁਰੂ ਤਾਂ ਤੂੰ ਕੰਮ ਕਰ ਹੀ ਲਿਆ ਜਿਹੜੇ ਤੂੰ ਟਰੈਕਟਰ ਬਣਾਏ ਆ ਗੁਰਤਪੁਰੂ ਟਰੈਕਟਰ ਗੈਸਟਰਾ ਦਾ ਕਹਿ ਕੇ ਬਹਾਨਾ ਤੁਸੀਂ ਗੋਲੀਆਂ ਮਾਰਨ ਲੱਗੇ ਐਨਕਾਊਂਟਰ ਕਰਨ ਲੱਗੇ ਸ਼ੁਰੂ ਦਾ ਕੰਮ ਤੁਸੀਂ ਕਰ ਲਿਆ ਉਹ ਤਾਂ ਤੂੰ ਉਧਰ ਉਧਰ ਤੁਰ ਪਿਆ ਉਹ ਰਾਤ ਉਹ ਰੁਪਿਆ ਫੜ ਲਿਆ ਤੋਰਾ ਪਰ ਤੇਰੇ ਵਰਗੇ ਕੰਧਾਂ ਟੱਕਰਾ ਮਾਰ ਮਾਰ ਰੋਂਦੇ ਹੁੰਦੇ ਆ ਕਮਲੇ ਹੋ ਜਾਂਦੇ ਹੁੰਦੇ ਆ ਐਥੇ ਕਿਹਦਾ ਹਾਲ ਜੇ ਅੱਗੇ ਮਾੜਾ ਹੋਇਆ ਅੱਜ ਦੇਖ ਲਓ ਰੁੱਲਦੇ ਨੇ ਜਿਹੜੇ ਬੰਦਿਆਂ ਨੇ ਉਸ ਸਮੇਂ ਜੋ ਮੈਂ ਕਹੂੰਗਾ ਦੋ ਸ਼ਬਦ ਭੈਰ ਵੀ ਆਪਦੀ ਜਨ ਬਣੇ ਬੋਲ ਕੋਈ ਬਾਈ ਜੀ ਕਹੇ ਇਹ ਬਿਲਕੁਲ ਮਤਲਬ ਕੀ ੱੱਕਾ ਹੋ ਰਿਹਾ ਦਾ ੱੱਕੇ ਦੀ ਰਾਜਨੀਤੀ ਹੋ ਰਹੀ ਹੈ ਅਸੀਂ ਕੋ ਡੈਮੋਕ੍ਰੇਸੀ ਚ ਨਹੀਂ ਰਹਿ ਰਹੇ ਅਸੀਂ ਇੰਡੀਅਨ ਡੈਮੋਕ੍ਰੇਸੀ ਚ ਅਸੀਂ ਆਪਦੀ ਰਿਪਬਲਿਕ ਦਾ ਮਤਲਬ ਕਿ ਦੇਸ਼ ਦੇ ਵਾਸੀ ਹੋ ਕੇ ਤਾਲ ਆ ਸਿਪ ਡਿਸਟੈਂਟ ਕਰਨਾ ਜੌਬ ਕਰ ਸਕੀਏ ਸਾਡੇ ਤੇ ਕੋਈ ਮਤਲਬ ਪ੍ਰੈਸ਼ਰ ਨਾ ਹੋਵੇ ਕਿਉਂਕਿ ਅਸੀਂ ਆਰਾਮ ਨਾਲ ਇੱਕ ਵਧੀਆ ਆਪ ਦੇ ਰਹਿ ਮਤਲਬ ਕਿ ਜੌਬ ਕਰ ਸਕੀਏ ਔਰ ਆਪਣੇ ਕਮਾਂਧਿਆਂ ਨੂੰ ਇੱਕ ਸਤੰਤਰ ਹੋ ਕੇ ਇੱਕ ਡੈਮੋਕ੍ਰੇਸੀ ਤੇ ਆਵੇ ਸਾਡਾ ਜਿਹੜਾ ਦੇਸ਼ ਹੈ ਅਸੀਂ ਚਾਹੁੰਦੇ ਹਾਂ ਵੀ ਅਸੀਂ ਸਾਰੇ ਪਹਿਲੇ ਤੂੰ ਇੰਨੀ ਗੱਲ ਦੱਸ ਜਿੱਦ ਤੂੰ ਉਦੋਂ ਉਦੋਂ ਸਕੂਲ ਚ ਸੀ ਹਾਂ ਜੀ ਮੈਂ ਆਪਣੀ ਜੌਬ ਤੇ ਸੀ ਬਿਲਕੁਲ ਮੈਂ ਆਪਣੇ ਘਰ ਸੀ ਵੀ ਸਹੁਰੇ ਘਰ ਤੋਂ ਮੈਂ ਜੌਬ ਤੇ ਗਈ ਆ ਜੌਬ ਤੋਂ ਮੈਂ ਆਪਣੇ ਫੇਰ ਘਰ ਆਈਆਂਗੀ ਪੂਰਾ ਟਾਈਮ ਮੈਂ ਆਪਣੀ ਜੌਬ ਤੇ ਹੀ ਸੀ ਸ਼ਰਮ ਕਰੋ ਸ਼ਰਮ ਕਰੋ ਮਾੜੇ ਮੋٹے ਆਟੇ ਨਾਲ ਆਪਣੇ ਉੱਥੋਂ ਦਾ ਲੱਗ ਜਾਂਦਾ ਹੁੰਦਾ ਹੈ ਉਹੋ ਜਿਹਾ ਪੁਲਿਸ ਵਾਲੇ ਆ ਹੱਦੋਂ ਵੀ ਯਾਰ ਸੁੱਡੀ ਤੇ ਅੰਦਰੋਂ ਮਾੜਾ ਮੋਟਾ ਤਾਂ ਸ਼ਰਮ ਕਰ ਲੋ ਅੱਖਰ ਚਾਹ ਲਿਖਣ ਬਿਲੇ ਹੀ ਸੋਚ ਲਿਆ ਕਰੋ ਯਾਰ ਛੋਡੇ ਘਰੇ ਵੀ ਧੀਆ ਪੜਨਾ ਤੁਸੀਂ ਪਰਿਵਾਰਾਂ ਵਾਲੇ ਹੋ ਯਾਰ ਜਵਾਗ ਜੱਲੇ ਵਾਲੇ ਹੋ ਯਾਰ ਇਤੋਂ ਤੱਕ ਗਰ ਜਾਂਦੇ ਆ ਆਪਾਂ ਸਿਰਫ ਫੋਕੀ ਬੱਲੇ ਬੱਲੇ ਦੇ ਬਾਵਾ ਕਰਾਉਣ ਦੇ ਮਾਰੇ ਆਪਦੇ ਵੱਡੇ ਅਫਸਰਾਂ ਤੋਂ ਦੇ ਸਰਕਾਰ ਤੋਂ ਥਾਪੀਆਂ ਲੈਣ ਦੇ ਮਾਰੇ ਵੀ ਆਪਾਂ ਕੋਈ ਸੱਚਾ ਝੂਠਾ ਦੇਖਦੇ ਨਹੀਂ ਆਹ ਦੇਖ ਲਓ ਤੁਹਾਡੇ ਸਾਹਮਣੇ ਉਹ ਰੁਲਗੇ ਦੇਖ ਲਓ ਕਿਵੇਂ ਅੱਜ ਜਿਨ੍ਹਾਂ ਨੇ 80 90 ਦੇ ਦੌਰ ਦੇ ਵਿੱਚ ਝੂਠੇ ਮੁਕਾਬਲੇ ਬਣਾ ਬਣਾ ਮਾਰਿਆ ਨਾ ਲੋਕਾਂ ਦਾ ਸ਼ਤਰ ਕੀਤਾ ਉਹਨਾਂ ਦੇ ਪਰਿਵਾਰਾਂ ਦਾ ਹਾਲ ਦੇਖੋ ਉਹਨਾਂ ਦਾ ਆਪਣਾ ਹਾਲ ਦੇਖੋ ਕੀ ਹੋਇਆ ਫਿਰਦਾ ਕਿਵੇਂ ਕੰਨਾ ਕੱਕਰਾ ਮਾਰਦੇ ਫਿਰਦੇ ਨੇ ਕਿਵੇਂ ਪਰਵਾਰਾਂ ਦੇ ਪਰਿਵਾਰਾਂ ਨੇ ਤਬਾਹ ਹੋਏ ਨੇ ਇਹ ਦੇਣੀਆਂ ਉਹਦੀਆਂ ਬਾਈ ਠੀਕ ਆ ਤੁਹਾਡੇ ਕੋਲ ਪਾਵਰ ਹੈ ਪਰ ਜਿਹੜੀ ਪਾਵਰ ਉੱਪਰ ਬੈਠੀ ਆ ਉਹ ਤੋਂ ਡਰੋ ਉਹਦੀ ਡਾਂਗ ਜਦੋਂ ਪੈਂਦੀ ਐ ਨਾ ਆਵਾਜ਼ ਨਹੀਂ ਕਰਦੀ ਇਨਸਾਫ ਹੋਣਾ ਇੱਥੇ ਹੋਣਾ ਹੁੰਦਾ ਧਰਤੀ ਤੇ ਇੱਥੇ ਹੋਣਾ ਹੁੰਦਾ ਐਸੇ ਜੀਵਨ ਚ ਆ ਜਿੰਦਗੀ ਚ ਹੀ ਹੋਣਾ ਹੁੰਦਾ ਯਾਰ ਐਡੀ ਨੀਅਰ ਕਰਦੀ ਐਡਾ ੱਤਕਾ ਯਾਰ ਇਹਦਾ ਤਾਲੇ ਵਾਲੀ ਦਾ ਨੂੰ ਵੀ ਛੱਡ ਗਿਆ ਪਿੱਛੇ ਯਾਰ ਇਹਦਾ ਜਿਵੇਂ ਪਾਕਿਸਤਾਨ ਚਲੀ ਜਾਂਦਾ ਚੱਕ ਕੇ Imran Khan ਨੂੰ ਚਾਲਾ ਚੌਣਾ ਸਾਲ ਕੈਦ ਕਰਤੀ ਤਰ ਚਰ ਕੇਸਾਂ ਚ ਉਹਦਾ ਜਿਹੜਾ ਹੁਣ ਵੋਟਾਂ ਨੇ ਕਰ ਲਿਆ ਪਰਸੂ ਪਾਕਿਸਤਾਨ ਚ ਉਹ ਚਾ ਉਹਦਾ ਜਿਹੜਾ ਸੀਗਾ ਨਿਸ਼ਾਨ ਚੌਂ ਦਾ ਨਿਸ਼ਾਨ ਸੀ ਬੈਠ ਉਹ ਬੈਠ ਵੀ ਖੋਲਿਆ ਉਹਦੇ ਕੋਲੋਂ ਉਦੋਂ ਵੀ ਵੱਡੇ ਧੱਕੇ ਤੇ ਤੂੰ ਤਾਂ ਆਮ ਲੋਕਾਂ ਨਾਲ ਹੀ ਆ ਗਿਆ ਯਾਰ ਇੱਥੇ ਆ ਲੋਕਾਂ ਦਾ ਹਾਲ ਹੋਣ ਲੱਗ ਗਿਆ ਇੱਥੇ ਇੱਥੇ ਸੁਰੱਖਿਅਤ ਬੰਦਾ ਕਿਹੜਾ ਯਾਰ ਤੂੰ ਵੱਡੀਆਂ ਵੱਡੀਆਂ ਗੱਲਾਂ ਕਰਦਾ ਤੈਨੂੰ ਆਪਣਾ ਕਿੰਨਾ ਫਿਕਰ ਆ ਕਿ ਮੇਰੇ ਘਰ ਵਾਲੀ ਕੋਲ ਬੱਚਾ ਹੋਣ ਨਾਲ ਤੂੰ ਗੱਲ ਕਰਦਾ ਠੀਕ ਆ ਭਾਈ ਅਸੀਂ ਵੀ ਕਹਿੰਦੇ ਆ ਤੰਦਰੁਸਤ ਬੱਚਾ ਹੋਵੇ ਅਸੀਂ ਇਹ ਸੰਨੀ ਦੇ ਖਿਲਾਫ ਨਹੀਂ ਤੇਰੇ ਵਰਗੇ ਨਹੀਂ ਆ ਤੈਨੂੰ ਕਿੰਨਾ ਫਿਕਰ ਆ ਸਟੇਜਾਂ 'ਤੇ ਚਾ ਕਿੰਨਾ ਤੈਨੂੰ ਵੀ ਮੇਰੇ ਘਰੇ ਇੱਕ ਪਰਿਵਾਰ ਦੇ ਵਿੱਚ ਨਵਾਂ ਜੀ ਆਉਣ ਵਾਲਾ ਯਾਰ ਕਿਸੇ ਦੀਆਂ ਭੈਣਾਂ ਨਹੀਂ ਯਾਰ ਕੇ ਦੀਆਂ ਕੁੜੀਆਂ ਨਹੀਂ ਜਿਨ੍ਹਾਂ ਦੇ ਨਾਲ ਤੁਸੀਂ ਜਲਮਟਾ ਰਹਿਆ ਉਹ ਵੀ 307 ਦਾ ਇਰਾਦਾ ਕਤਲ ਦਾ ਪਰਚਾ ਭੰਨ ਤੋੜ ਦੀ ਪੁਲਿਸ ਵਾਲੇ ਦੀ ਕ੍ਰਿਪਾਣ ਮਾਰੀ ਜੀ ਕਿਵੇਂ ਕਹਾਣੀਆਂ ਬਣਾ ਕੇ ਮੈਂਟ ਲਾਉਂਦੇ ਨੇ ਯਾਰ ਕਹਾਣੀ ਕੱਢ ਦੋ ਯਾਰ ਸੋ ਬਈ ਹੱਥ ਬੰਨ ਕੇ ਕੋਈ ਬਾਪੂ ਜੀ ਨੂੰ ਕਹਿਣਾ ਚਾਹੁੰਦੇ ਖੋਲਣ ਨਹੀਂ ਜਾਂਦਾ ਸਰਪਾਰਟੀ ਮੈਂ ਬੋਲਦਾ ਹਾਂ ਤੁਸੀਂ ਮੈਂ ਬੋਲਦਾ ਹਾਂ ਵਾਹਿਗੁਰੂ ਜੀ ਕਾ ਖਾਲਸਾ ਰੰਗ ਜਿੱਕੀ ਫਤਿਹ ਪਹਿਲਾਂ ਤਾਂ ਜੀ ਮੈਂ ਇੱਕ ਬੇਨਤੀ ਕਰਨੀ ਚਾਹਣਾ ਜਿੱਦ ਦੇ 3 ਤਰੀਕ ਨੂੰ ਅਸੀਂ ਮਗਵਾਲ ਕੋਠੀ ਦੇ ਵਿੱਚ ਬੈਠੇ ਸੀ ਸਾਨੂੰ ਉੱਥੋਂ ਡੀਐਸਪੀ ਨੇ ਚੱਕਿਆਗਾ ਚੱਕ ਕੇ ਸਾਨੂੰ ਬਾਲੀਆਂ ਥਾਣੇ ਦੇ ਵਿੱਚ ਲਿਆਇਆ ਗਿਆ ਸਾਨੂੰ 8 ਵਜੇ ਦੇ ਤਕਰੀਬ ਜਿੰਨਾ ਚੱਕ ਬਾਈ ਦਾ ਹੁਕਮ ਨਹੀਂ ਹੋਇਆ ਉਦੋਂ ਤਰਾ ਇਹਨਾਂ ਦੀ ਕੋਈ ਗੱਲਬਾਤ ਨਹੀਂ ਉਹਨਾਂ ਉਦੋਂ ਆ ਪਹਿਲਾਂ ਸਾਨੂੰ ਕਿਸੇ ਪੁਲਿਸ ਨੇ ਕੱਢਿਆ ਨਹੀਂ ਹੈਗਾ ਚੱਕ ਕੇ ਬਾਈ ਸਾਨੂੰ ਧਰੋਲੇ ਪੱਤ ਦੇ ਦਿੱਤਾ ਤੇਰੇ 5-6 ਵਜੇ ਪਰਚੇ ਸਰਪੰਚ ਇੱਥੇ ਸੀ ਅਸੀਂ ਬਾਈ ਬਾਲੀਆਂ ਥਾਣੇ ਆਵਦਾ ਰਕਾਰ ਕਢਾਣੋਂ ਜਾ ਕੇ ਅਸੀਂ ਥਾਣੇ ਦੇ ਵਿੱਚ ਦੀ ਬਾਈ ਐਨੀ ਕੀ ਗੱਲ ਕਰਨੀ ਹੈ ਬਾਈ ਵਹਿਗੂ ਜੀ ਕਾ ਖਾਸਾ ਅਰੇ ਸੁਮੈਕਰ ਹੋਰ ਕਹਿਣੀ ਚਾਹੁੰਦਾ ਹੁਣ ਇਹ ਕੀ ਕਰ ਰਹੇ ਆ ਹੁਣ ਪੁਲਿਸ ਕਿਹੜੇ ਕੰਮਾਂ ਤੇ ਉਤਰੀ ਹੋਈ ਆ ਕਿਸੇ ਵੀ ਵੱਖ-ਵੱਖ ਥਾਣਿਆਂ ਦੇ ਐਸ.ਐਚ.ਓ. ਮੁੰਡਿਆਂ ਨੂੰ ਫੋਨ ਕਰਦੇ ਆ ਜਿਹੜੇ ਉਹਦੇ ਘੱਟ ਚਾਏ ਜਾਂ ਸਾਡੇ ਨਾਲ ਜੁੜੇ ਹੋਏ ਆ ਤੁਸੀਂ ਥਾਣੇ ਆ ਕੇ ਜਾਓ ਜੀ ਉਹ ਜਾਂਦੇ ਆ ਛੋਡਾ ਜੀ ਨਾਲ ਕੇ ਕਿੱਥੇ ਆ ਛੋਡੀਆਂ ਮਾਸੀਆਂ ਕਿੱਥੇ ਆ ਜੀ ਕਿੰਨੀਆਂ ਮਾਸੀਆਂ ਛੋਡੀਆਂ ਭੂਆ ਕਿੰਨੀਆਂ ਜੀ ਕਿੱਥੇ ਬੈਈਆਂ ਹੁੰਦਾ ਸਾਰਾ ਰਿਕਾਰਡ ਤਿਆਰ ਕਰ ਰਿਹਾ ਛੋਡੀ ਕਿਹੜੀ ਆਈ.ਡੀ. ਚੱਲਦੀ ਆ ਜੀ ਜਦੋਂ ਕਿ ਦਾਰੇ ਕ ਦਾਇਸਤ ਬਣਾਈ ਜਾ ਰਹੀ ਹੈ ਦਿਲਾਂ ਦੇ ਅੰਦਰ ਲੋਕਾਂ ਦੇ ਅੰਦਰ ਵੀ ਉੱਠ ਕੇ ਤੁਰਨ ਜਿਵੇਂ ਆਪਾਂ ਦੇਖਿਆ ਨਾ ਉਦੋਂ ਜਦੋਂ ਐਨਐਸਏ ਲੱਗੀਆਂ ਮੁੰਡਿਆਂ ਤੇ ਉਦੋਂ ਵੀ ਆਹੀ ਹਵਾਲ ਸੀ ਉਹੀ ਹਵਾਲ ਦੇ ਉੱਤੇ ਪੁਲਿਸ ਫੇਰ ਤੁਰ ਪਈ ਦੁਕਾਨ ਦੇ ਲਈ ਕੋਈ ਐਸਐਚਓ ਫੋਨ ਕਰਦਾ ਕੋਈ ਸੀਐਨਚਾਰਜ ਫੋਨ ਕਰਦਾ ਕੁਡੀ ਐਸਪੀ ਫੋਨ ਕਰਦਾ ਆਓ ਜੀ ਉੱਥੇ ਆ ਕੇ ਜਾਓ ਸਾਨੂੰ ਤਾਂ ਮੈਂ ਇਹ ਸਾਰਾ ਨਮਰਿਤਿਆ ਨਾਲ ਬੇਨਤੀ ਸੋਲੋ ਮੇਰਾ ਵੀਰ ਇਹ ਡਾਰੇ ਦਾਇਸਤ ਦਾ ਜਿਹੜਾ ਜ਼ਿਲ੍ਹਾ ਚ ਖੌਫ ਹੈ ਕੱਢ ਦਿਓ ਇਹ ਕੱਢ ਦਿਓ ਕਫਨ ਸਿਰਾਂ ਦੇ ਬੰਨਣੇ ਪੈਣਿਆ ਕੋਈ ਗੱਲ ਨਹੀਂ ਤੂੰ ਚਲਾ ਗੋਲੀਆਂ ਤੂੰ ਚਲਾ ਡਾਂਗਾ ਤੇਰੇ ਜ਼ਬਰਦਸਤ ਤੇਰੇ ਜ਼ੁਲਮ ਦਾ ਮੁਕਾਬਲਾ ਸਹੌਂਗਾ ਮੈਂ ਤੇਨੂੰ ਤਰਸਾ ਲੈ ਗੇ ਲਾ ਦੇ ਜੋਰ ਇੰਨਾ ਲੱਗਦਾ ਮੈਂ ਬੇਨਤੀ ਤੁਹਾਨੂੰ ਇਹ ਕਰਦਾ ਕੋਈ ਪੁਲਿਸ ਵਾਲਾ ਫੋਨ ਕਰਦਾ ਕੋਈ ਥਾਣੇਦਾਰ ਕਰਦਾ ਕੋਈ ਡੀਐਸਪੀ ਕਰਦਾ ਵੀ ਥਾਣੇ ਆਓ ਦਫ਼ਤਰ ਆਓ ਸਪਸ਼ਟ ਜਵਾਬ ਦੇਵੇਂ ਸੀ ਨਹੀਂ ਆਉਂਗਾ ਸਾਡੇ ਖਿਲਾਫ ਕੋਈ ਵਾਰੰਟ ਜਾਰੀ ਹੋਇਆ ਹੈ ਸਾਡੇ ਖਿਲਾਫ ਕੋਈ ਮੁਕਦਮਾ ਦਰਜ ਹੋਇਆ ਹੈ ਤਾਂ ਦੱਸੋ ਸਾਡੀ ਗ੍ਰਿਫਤਾਰੀ ਪਾ ਦਿਓ ਪਰ ਕਿਸੇ ਦੇ ਬੁਲਾਉਣ ਦੇ ਉੱਤੇ ਜੇ ਬੁਲਾਉਂਦੇ ਵੀ ਆ ਨਾਲ মিডিਆ ਲੈ ਕੇ ਜਾਓ ਨਾਲ ਆਪਣਾ ਕੋਈ ਵਕੀਲ ਲੈ ਜਾਓ ਜਾਂ ਸਾਡਾ ਸੰਪਰਕ ਕਰਨ ਲੈ ਕੋ ਜਿਹੜੇ ਵੀ ਬੰਦੇ ਨੂੰ ਜਿੱਥੇ ਵੀ ਇੱਕਦੇ ਬੁਲਾਉਂਦੇ ਆ ਇਹ ਜਾਣਾ ਛੱਡ ਦਿਓ ਇਹ ਉਹੀ ਗੱਲ ਡਰ ਪਾ ਦਿੰਦੇ ਆ دہشت ਪਾ ਦਿੰਦੇ ਆ ਮਾਹੌਲ ਹੈ ਯਸਰ ਜਦੇ ਆ ਉਹਨਾਂ ਆ ਜਿਹੜਾ ਸਿਸਟਮ ਰਚਿਆ ਗਿਆ ਨਾ ਅਸਲ ਇਹਨਾਂ ਦੇ ਮਨਚ ਸਾਧ ਪਹਿਲੇ ਹੀ ਇਹ ਬੇਈਮਾਨੀਏ ਖੋਟ ਸੀਗੀ ਵੀ ਜਿਹੜੇ ਬੋਲਣ ਵਾਲੇ ਬੰਦੇ ਉਹ ਦੱਬ ਲੋ ਪਰਿਵਾਰ ਦਾ ਦੱਬ ਲੋ ਪਰਿਵਾਰ ਘਰ ਆ ਜੋ ਇਹ ਇੱਥੋਂ ਤੱਕ ਵੀ ਆ ਜਾਂਦੇ ਆ ਫਿਰ ਉਹ ਲੈ ਕੇ ਵੀ ਘਰਾਂ ਦੇ ਪਸ਼ੂ ਡੰਗਰ ਖੋਲ ਦਿੰਦੇ ਆ ਕੁਪਾ ਜਨਾਂ ਨੂੰ ਪੱਠੇ ਵੀ ਪਾਉਣ ਆਵੇ ਉਹਦੇ ਵੀ ਚਾਰ ਡਾਂਗਾ ਮਾਰ ਦਿੰਦੇ ਐ ਕਹਾਂ ਮੇਰੇ ਘਰ ਚ ਹੋਇਆ ਸੀ ਮੇਰੇ ਪਸ਼ੂ ਵੀ ਖੋਲ ਡੰਗਰ ਛੜਤੇ ਮੇਰੇ ਸੰਗਲ ਲਾ ਦੇ ਕੋਈ ਪਿੰਡ ਚੋਂ ਬੰਦਾ ਆ ਡਾਂਗਾ ਮਾਰ ਕੇ ਭਜਾਤਾ ਮੇਰੇ ਘਰ ਚ ਪਾਣੀ ਛੱਡ ਕੇ ਮੋਟਰ ਸਾਰਾ ਘਰ ਹੀ ਭਰਤਾ ਮੇਰਾ ਮੇਰੀ ਮਾਂ ਨੂੰ ਮੇਰੇ ਘਰ ਵਾਲੀ ਨੂੰ ਮੇਰੀਆਂ ਤਿਆਰ ਭੂਆ ਨੇ 21 ਦਿਨ ਪੁਲਿਸ ਨੇ ਉਹ ਥਾਣੇ ਲੈ ਗਏ ਆ ਥਾਣੇ ਲੈ ਗਏ 21 ਦਿਨਾਂ ਹੀ ਥਾਣੇ ਚ ਕਮਾਈ ਫਿਰਦੇ ਰਹੇ ਇਹ ਬੁੱਚੜਪਣਾ ਹੁੰਦਾ ਛੋਡਾ ਰੌਲਾ ਕਿਸੇ ਬੰਦੇ ਨਾਲ ਆ ਫੰਦੇ ਨਾਲ ਵੀ ਕੀ ਰਲਾ ਸਾਡਾ ਕੋਈ ਬੱਟਰ ਵਾਲਾ ਯਾਰ ਅਸੀਂ ਪੰਜਾਬ ਦਾ ਕੋ ਨੁਕਸਾਨ ਕਰ ਰਹੇ ਐ ਅਸੀਂ ਕੀ ਕਰ ਰਹੇ ਐ ਯਾਰ ਅਸੀਂ ਭੰਤਰੇ ਡਾਂਗ ਮਾਰੀ ਆ ਸਵਾਲ ਹੀ ਪੁੱਛ ਰਹੇ ਆ ਨਾ ਉਹ ਬਰਦਾਸ਼ਤ ਨਹੀਂ ਹੁੰਦੇ ਯਾਰ ਇਸ ਕਰਕੇ ਬਈ ਤੁਹਾਨੂੰ ਨੌਜਵਾਨ ਨੂੰ ਖਾਸ ਅਪੀਲ ਆ ਪੰਜਾਬ ਦੇ ਲੋਕੋ ਜੀ ਅੱਜ ਡਰ ਗਏ ਨਾ ਬਾਈ ਆ ਯਾਦ ਰੱਖਿਓ ਮੇਰਾ ਭਰਾ ਹੱਥ ਬੰਨ੍ਹਦਾ ਤੁਹਾਡੇ ਅੱਗੇ ਦੇਖਿਓ ਜੀ ਅੱਜ ਤੋ ਹੀ ਚੁੱਪ ਕਰਕੇ ਘਰਾਂ 'ਚ ਬੈਹਿ ਕੇ ਡਰ ਕੇ ਦਬ ਕੇ ਨਾਂ ਨਿਕਲੇ ਨਾ ਵਿਰੋਧ ਕੀਤਾ ਆਹ ਹੁਣਾਂ ਕਿ ਜੀਵਾਲ ਨੇ ਇੱਕ ਦੋ ਦਿਨਾਂ ਨੂੰ ਇੱਥੇ ਉਹਨੂੰ ਡਟ ਕੇ ਉਹਦਾ ਡਟ ਕੇ ਵਿਰੋਧ ਕਰਨਾ ਸੀ ਡਟ ਕੇ ਆਉਣਾ ਕਿ ਜਿਹੜੀ ਬਾਲ ਨੇ ਘੇਰਨਾ ਪੰਜਾਬ ਦੇ ਲੋਕ ਉੱਠ ਕੇ ਘੇਰਦੇ ਅਸੀਂ ਨਹੀਂ ਸੰਤੋਖ ਦਾ ਤੈਨੂੰ ਫੜ ਦੇਣ ਚੱਕ ਕੇ ਜੇਲ੍ਹ ਸਿਰਦਨ ਠੋਕਣ ਇਹ ਪਹਿਣ ਗਏ ਹਰ ਹਰ ਘਰ ਨੂੰ ਪਹਿਣ ਗਏ ਆ ਰਹੇ ਇਹ ਦੱਬਣ ਗਏ ਹਰ ਘਰ ਨੂੰ ਪਹਿਣ ਇਹੀ ਦਾ ਡਰ ਹੁੰਦਾ ਹੈ دہشت ਹੁੰਦੀ ਹੈ ਵੀ ਆਹ ਦਾ ਬਲੇਦ ਉਹ 50 ਦੇ ਲੋਕ ਉਹ ਲੱਖਾਂ ਦੇ ਵੀ ਪਾਕਾ ਦੇਤਾ ਕੁੜੀਆਂ ਦੇ ਵੀ ਦੇਤਾ ਬਾਪੂ ਦੇ ਵੀ ਦੇਤਾ ਭਰਾ ਦੇ ਉਹ ਸਾਰੇ ਪਿੰਡ ਵਾਲੇ ਹੁਣ ਇਹੀ ਬੰਦੇ ਨੇ ਪਿੰਡ ਦੇ ਬੈਠੇ ਨੇ ਜਾਂ ਪੰਚਾਇਤਾਂ ਜਾਂ ਇਹੀ ਬੰਦੇ ਪੈਰਵਾਹੀ ਕਰ ਰਹੇ ਸੀ ਇਹੀ ਬੰਦੇ ਔਰ ਇਕੱਠ ਵਾਠ ਨੂੰ ਇਕੱਠਾ ਕਰਨਾ ਉਹਨਾਂ ਤੋਂ ਡਰ ਜਾਂਦਾ ਬੰਦਾ ਇਸ ਕਰਕੇ ਬਈ ਡਰਨ ਦੀ ਲੋੜ ਨਹੀਂ ਯਾਦ ਰੱਖਿਓ ਜੇ ਅਜਨਾਨਾ ਬਈ ਬੋਲੇ ਗੱਲ ਥੋੜੀ ਘਰਾਂ ਤੱਕ ਆਉਣੀ ਹੈ ਬਈ ਹਰ ਘਰ ਤੱਕ ਆਉਣੀ ਹੈ ਤੇ ਬਹੁਤ ਖਤਰਨਾਕ ਅਸੀਂ ਬਾਰ ਬਾਰ ਕਹਿ ਲਓ ਬੜਾ ਖਤਰਨਾਕ ਸਮਾਂ ਆਉਣ ਵਾਲਾ ਪੰਜਾਬ ਦੇ ਉੱਤੇ ਬਹੁਤ ਮਾੜੀਆਂ ਨੀਤੀਆਂ ਮਾੜੇ ਕਾਨੂੰਨ ਤੁਹਾਡੀਆਂ ਨਸਲਾਂ ਨੂੰ ਤਬਾਹ ਕਰਨੀਆਂ ਸਕੀਮਾਂ ਘੜੀ ਬੈਠੇ ਆ ਹੱਥ ਵੜਦਾ ਤੁਹਾਡੇ ਦੇ ਇਕੱਠੇ ਹੋ ਜਾਓ ਮੇਰੇ ਵੀ ਇਕੱਠੇ ਹੋ ਜਾਓ ਯਾਰ ਇਹ ਮਸਲਾ ਸਾਡਾ ਨਹੀਂ ਆ ਸਾਡੀ ਖਾਤਰ ਹੁਣ ਅਸੀਂ ਵੀ ਲੜਦੇ ਪੰਜਾਬ ਖਾਤਰ ਹੀ ਫਿਰਦੇ ਆ ਯਾਰ ਵੀ ਆਓ ਇਕੱਠੇ ਹੋ ਕੇ ਲੜਨਾ ਪੈਣਾ ਜਵਾਬ ਇੱਟ ਦਾ ਪੱਥਰ ਨਾ ਦੇਣਾ ਪੈਣਾ ਅਸੀਂ ਤਾਂ ਫਿਰ ਠੀਕ ਆ ਜੋ ਮਰਜ਼ੀ ਕਰਕੇ ਦਬ ਦੇਣਗੇ ਚੁੱਪ ਕਰ ਜਾਓ ਆਪਾਂ ਪਹਿਲਾਂ ਵੀ ਚੁੱਪ ਕਰਦੇ ਰਹੇ ਆਪਾਂ ਪਹਿਲਾਂ ਵੀ ਇਹੀ ਡਰ ਕੇ ਘਰਾਂ 'ਚ ਬੜ ਗਏ ਜੱਟ ਬੰਦ ਕਰਤੇ ਹੋਰਸਾ ਮਗਾ ਲੀਆਂ ਤੇ ਜੇ ਉਦੋਂ ਸਾਰਾ ਪੰਜਾਬ ਉੱਠਿਆ ਹੁੰਦਾ ਆ ਆ ਨੌਬਤ ਨਹੀਂ ਸੀ ਆਉਣੀ ਇਹਨੂੰ ਪੈ ਗਿਆ ਮੂੰਹ ਅਸਲ ਵੀ ਕੀ ਕਰ ਲਿਆ ਐਡਾ ਵੱਡਾ ਕੰਮ ਕਰਤਾ ਐਨਐਸਏ ਲਾਤੀ ਚੱਕ ਕੇ ਅੰਦਰ ਸੱਟ ਤੇ ਕਿਸ ਵੀ ਨਹੀਂ ਕੋਈ ਚੈਨਲ ਦਿੱਤਾ ਸ਼ਰਿਆਰ ਸਿੱਧੂ ਮੂਸੇ ਵਾਲਾ ਮਰਵਾਇਆ ਅੱਜ ਭਵੰਤ ਦਾ ਬਿਲਕੁਲ ਮੀਡੀਆ ਸਲਾਹਕਾਰ ਸੱਜਾ ਹੱਥ ਹੈ ਬਿਲਦੇਸ ਪੰਨੂ ਜਿਹੜੇ ਬੰਦੇ ਨੇ ਉਹਦੀ ਸਿਕਿਉਰਿਟੀ ਬਾਰੇ ਸਰਕਾਰ ਨੇ ਵਾਪਸ ਲਈ ਤੇ ਉਸ ਬੰਦੇ ਨੇ ਸਿਕਿਉਰਿਟੀ ਦੀ ਖਬਰ ਮੀਡੀਆ ਦੇ ਵਿੱਚ ਫਲਾਈ ਸੀ ਤੇ ਨਾਲ ਦੀ ਨਾਲ ਦਸ਼ਮਣ ਨੇ ਲਾ ਕੇ ਟੈਗ ਉਹ ਮਾਰਦਾ ਸਾਡਾ ਉਹ ਜਿਹੜਾ ਸਦੀਆਂ ਬਾਅਦ ਇਹ ਜਿਹੇ ਬੰਦੇ ਪੈਦਾ ਹੁੰਦੇ ਨੇ ਉਹ ਜਿਹੇ ਬੰਦੇ ਨੇ ਉਹਨੇ ਮਰਵਾਏ ਆ ਜੀ ਉਦੋਂ ਵੀ ਚੁੱਪ ਕਰਕੇ ਉਦੋਂ ਹੀ ਮੈਂ ਕਿਹਾ ਸੀ ਇਹ ਗੱਲ ਜਦੋਂ ਮੂਸੇ ਦੀ ਲਾਡਲੇ ਘਰੇ ਪੀਓ ਉਦੋਂ ਵੀ ਪਟਿਆ ਸੀ ਵੀ ਨਾਸਿਸਕਾਰ ਕਰੋ ਨਾਸਿਸਕਾਰ ਕਰੋ ਅੱਜ ਹੀ ਆਪਾਂ ਨਿਕਲਿਆ ਸੜਕਾਂ ਤੇ ਆ ਨੌਤਨੀ ਜਿਹਾ ਉੱਠ ਖੜੋ ਪੰਜਾਬ ਦੇ ਲੋਕ ਉੱਠ ਖੜੋ ਥੋੜੇ ਪਹਿਣ ਗਏ ਇਹ ਇਹਨਾਂ ਇਹਨਾਂ ਨੇ ਵਦਨ ਸਾਨੂੰ ਜੋ ਜੋ ਕੇ ਦੇ ਦੇ ਵਦਨ ਗਏ ਪਰ ਉਦੋਂ ਵੀ ਆਪਾਂ ਡਰ ਕੇ ਘਰਾਂ ਜਿਹਾ ਬਹਿ ਗਏ ਬਾਈ ਅੱਜ ਭਾਂਨੇ ਵਾਲਾ ਹੋ ਗਿਆ ਕੱਲ ਨੂੰ ਸਾਡੇ ਵਾਲਾ ਕਿ ਹੋਰ ਵਾਲਾ ਹੌਲ-ਕਲ ਸਭ ਦੀ ਵਾਰੀ-ਵਾਰੀ ਵਾਰੀ ਦਾ ਦੱਬੀ ਤੁਰਿਆ ਆਣ ਯਾਦ ਰੱਖੋ ਆ ਆ ਕੋਸਤੇ ਯਾਰ ਤੂੰ ਹਰਾਨ ਨਹੀਂ ਹੋਈ ਪਈ ਯਾਰ ਕਿਹੜੇ ਕਿਹੜੇ ਕੰਮਾਂ ਤੇ ਆਇਆ ਹੋਇਆ ਹੈਗਾ ਕੋਈ ਗੱਲ ਨਹੀਂ ਚੱਲ ਲਾਜੋਰ ਦੇਖ ਦੇਖ ਸੁੱਟੀਆਂ ਖੁੱਲੀਆਂ ਆ ਦੇ ਪੁਲਿਸ ਨੂੰ ਪ੍ਰਸ਼ਾਸਨ ਨੂੰ ਲਾਦੇ ਜ਼ੋਰ ਕਿ ਭਾਈ ਆ ਜਾਓ ਦੱਬ ਦਿਓ ਬੰਦੇ ਮਾਰ ਦਿਓ ਕਿਸੇ ਦੇ ਖਿਲਾਫ ਮੁਕਦਮਾ ਦਰਜ ਕਰ ਦਿਓ ਕਿਸੇ ਨੂੰ ਗੈਸਟਰ ਕਹਿ ਕੇ ਮਾਰ ਦਿਓ ਕਿਸੇ ਨੂੰ ਵੱਖਵਾਦੀ ਅੱਤਵਾਦੀ ਕਹਿ ਕੇ ਮਾਰ ਦਿਓ ਦੱਬ ਲਾ ਇਤਿਹਾਸ ਦੇ ਵਿੱਚ ਲਿਖਿਆ ਕੀ ਜਾਏਗਾ ਯਾਦ ਰੱਖੋ ਗਣਤਾ ਕੀ ਲਿਖਿਆਗਾ ਯਾਦ ਰੱਖੀਏ ਇਹ ਇਹ ਸਵਾਲ ਇਹ ਜਵਾਬ ਦੇਣੇ ਪੈਂਦੇ ਹੁੰਦੇ ਆ ਇਤਿਹਾਸ ਲਿਖੇ ਜਾਂਦੇ ਹੁੰਦੇ ਆ ਇਹ ਲਿਖੀਆਂ ਜਾਣੀਆਂ ਨੇ ਕਤਾਬਾਂ ਕਾਪੀਆਂ ਕਹਾਂ ਲਿਖੀਆਂ ਜਾਣੀਆਂ ਨੇ ਕਹਾਣੀਆਂ ਕਿੱਸੇ ਸੋ ਮੈਂ ਹੋਰ ਭਾਈ ਤੁਸੀਂ ਜਥੇਬੰਦੀ ਤੋਂ ਨੇ ਹਾਂਜੀ ਹਾਂਜੀ ਬੋਲੋ ਭਾਈ ਬੈਗ ਜੂਜਾ ਖਾਲਸਾ ਬੈਗ ਜੂਜਾ ਫਤਿਹ ਕੱਲ ਭਾਈ ਸਾਨੂੰ ਪਟਿਆਲੇ ਬੁਲਾਇਆ ਗਿਆ ਦੀਆ ਨਾ ਦੀ ਸਾਹਿਬ ਨੇ ਅੱਛਾ ਜੀ ਉਹ ਸਾਨੂੰ ਕਹਿੰਦੇ ਵੀ ਭਾਨੇ ਨੂੰ ਜਵਾਨਤ ਕਰਾ ਲਓ ਅਸੀਂ ਠੋਕ ਕੇ ਫੈਸਲਾ ਉੱਪਰ ਲੈਂਦਾ ਹਾਂ ਤੰਨ ਬੰਦ ਦਿੱਤੀ ਠੀਕ ਹੈ ਦੇਖੋ ਇੱਥੇ ਪੰਜਾਬ ਪੁਲਿਸ ਕਹੌਲਦਾਰ ਆ ਜੇ ਮੇਰੇ ਵਰਗੇ ਪੰਜਾਬੀ ਲਵੇ ਲੈਂਦੇ ਨੇ ਪਰ ਡੀਆਈਏ ਨਾਲ ਗੱਲ ਕਰਨ ਇੱਕ ਬਹੁਤ ਖਾਲੇ ਦਾ ਬਾੜਾ ਨਹੀਂ ਅਸੀਂ ਜਮਾ ਠੋਕ ਕੇ ਜਵਾਬ ਦੇ ਕੇ ਆ ਵੀ ਜਿੰਨਾ ਤੱਕ ਸਾਡੇ ਕਿਸਾਨ ਜੱਸੀ ਬੰਦੀਆਂ ਤੇ ਸਾਡਾ ਭਰਾ ਲੱਖਾ ਤੇ ਹੋਰ ਮੇਰੇ ਭਰਾ ਪਿੰਡੋ ਪਿੰਡੋ ਜੁੜੇ ਹੋਏ ਨੇ ਜਨਾ ਤੱਕ ਉਹ ਸਾਨੂੰ ਕਹਦੇ ਨਹੀਂ ਅਸੀਂ ਕੋਈ ਫੈਸਲਾ ਲੈਂਦੇ ਬਿਲਕੁਲ ਜਵਾਬ ਦੇ ਕੇ ਆਏ ਪੰਜਾਬ ਪੁਲਿਸ ਦੇ ਡੀਜੀਪੀ ਨੇ ਡੀਜੀ ਸਾਹਿਬ ਨੂੰ ਪਟਿਆਲੇ ਉਦੋਂ ਪਹਿਲਾਂ ਵੀ ਸਾਨੂੰ ਬੁਲਾਇਆ ਗਿਆ ਤੇ ਕੱਲ ਵੀ ਸਾਨੂੰ ਬੁਲਾਇਆ ਗਿਆ ਜੀ ਸਾਡਾ ਅੱਜ ਵੀ ਜਵਾਬ ਹੈ ਕੱਲ ਨੂੰ ਸਾਡਾ ਜਵਾਬ ਹੈ ਸਾਡਾ ਇੱਕ ਗੱਲ ਇੱਕ ਚਮੜਾ ਦੂਜੀ ਗੱਲ ਜਿਹੜੀ ਸਾਡੇ ਬਰਨਾਲੇ ਦੋ ਦਿਨ ਮੀਟਿੰਗ ਹੋਈ ਹੈ ਅਸੀਂ ਸਰਿਆਮ ਕਹਿੰਦੇ ਆ ਨਾ ਤਾਂ ਹੀ ਭੰਨੇ ਜਮਾਨਤ ਕਰਾਉਣੀ ਹੈ ਭੰਨੇ ਦੇ ਪਰਚੇ ਵੀ ਰੱਦ ਕਰਾਉਣੇ ਨੇ ਤੇ ਬਿਨਾਂ ਜਮਾਨਤ ਹੋਇਆ ਹਲਕੇ ਕਰੇ ਆਉਣੇ ਬੈਗ ਰੀ ਦਾ ਖਾਲਸਾ ਇਹਨਾਂ ਨੂੰ ਬੁਲਾ ਰਿਹਾ ਹੈ ਕਿ ਭਾਨੇ ਦੀ ਜ਼ਮਾਨਤ ਤੁਸੀਂ ਕਰਾ ਲਓ ਜੀ ਫਿਰ ਜਿਹੜਾ ਉੱਧੇ ਏ ਡੀ ਜੀ ਪੀ ਡੀ ਜੀ ਪੀਰ ਸੁਖਲਾ ਜਸਕਰਨ ਸਿੰਘ ਏ ਡੀ ਜੀ ਪੀ ਗਰਿੰਦਰ ਢਿੱਲੋਂ ਡੀ ਆਈ ਜੀ ਭੁੱਲਰ ਚਾਰ ਅਫਸਰ ਦਸਕਤ ਕਰਕੇ ਲਿਖਤੀ ਦੇਖੇ ਗਏ ਹੈ ਉਹਨਾਂ ਦੀ ਜ਼ਮਾਨਤ ਦੇ ਦੱਸਾ ਜੀ ਉਹਨਾਂ ਦੀ ਜ਼ਮਾਨਤ ਫਿਰ ਕਿੱਥੇ ਆ ਕੱਲ ਨੂੰ ਕੋ ਧਰ ਲੱਗਦੇ ਨੇ ਮੁਜਾਰੇ ਲੱਗਦੇ ਨੇ ਤਾਂ ਇੱਕ ਸੋੜਲਾ ਖੜੂ ਕਿਹੜਾ ਬੰਦਾ ਥੋੜੀ ਜ਼ੁਬਾਨ ਤੇ ਨਹੀਂ ਖੜ ਰਿਹਾ ਤਾਂ ਕੱਲ ਨੂੰ ਤੁਸੀਂ ਕੋਈ ਗੱਲਬਾਤ ਕਰਨੀ ਹੈ ਕਿਸੇ ਸਿਰ ਅਸੀ ਬੰਦਿਆਂ ਨਾਲ ਕੋਈ ਧਰਨਾ ਮੁਜਾਹਰਾ ਲੱਗਿਆ ਹੋਇਆ ਕੋਈ ਜਾਮ ਹੋਇਆ ਹੋਇਆ ਤੇ ਤੁਹਾਡੇ ਨਾਲ ਖੜੂ ਕਾਉਣ ਤੋਂ ਗੱਲ ਕੌਣ ਕਰਨ ਆਊ ਤੇ ਕਿਹੜੇ ਮੂੰਹ ਨਾਲ ਗੱਲ ਕਰਨਾ ਆਓਗੇ ਹਰਾਨੀ ਦੀ ਗੱਲ ਦੇਖੋ ਵੀ ਇੱਕ ਪਾਸੇ ਇਹ ਕਹਿ ਰਹੇ ਨੇ ਵੀ ਠੀਕ ਹੈ ਦਾਸ ਤੱਕ ਨਿਵੇੜ ਦੇਾਂਗੇ ਇੱਕ ਤੀ ਸਮਝੌਤਾ ਦੇ ਜਾਂਦੇ ਆ ਦੂਜੇ ਪਾਸੇ ਕਹਿੰਦੇ ਆ ਬਲਾਕ ਦੇ ਘਰ ਵਾਲਿਆਂ ਨੂੰ ਤੇ ਜਮਾਨਤ ਕਾ ਲਓ हद हो गई यार कोई गल ਨਹੀਂ ਢਾਓ ਬਾਈ ਜ਼ਬਰਦਸਤ ਬਾਹਨੇ ਦੇ ਕੋਈ ਗੱਲ ਨਹੀਂ ਕੋਈ ਗੱਲ ਨਹੀਂ 10 ਤਰੀਕਾ ਹੌਣ ਦਿਓ ਤੁਸੀਂ ਅਸੀਂ 10 ਤੋਂ ਪਹਿਲਾਂ ਕੋਈ ਉੱਤੇ ਬਿਆਨਬਾਜ਼ੀ ਕੋਈ ਕਿੰਤੂ ਪ੍ਰੰਤੂ ਨਹੀਂ ਕਰਨਾ ਅੱਜ 10 ਤੱਕ ਉਹਨੂੰ ਡਿਕਾ ਦੇਈਏ ਇਹ ਵਾਰੀ ਇਹ ਹੁੰਦਾ ਵੀ ਇਹ ਪਹਿਲਾਂ ਹੀ ਅਸੀਂ ਕਿਹੜਾ ਕੁਸ ਕਿਹਾ ਸੀ ਕਿ ਤਰ੍ਹਾਂ ਛੱਡਿਆ ਨਹੀਂ ਛੱਡਿਆ ਨਹੀਂ ਪਹਿਲਾਂ ਹੀ ਬਿਆਨਬਾਜ਼ੀ ਅਸੀਂ ਕੋਈ ਨਹੀਂ ਦੇਣੀ ਉੱਤੇ 10 ਤਰੀਕ ਤੱਕ ਦਾ ਸਮਾਂ ਕੋਈ ਲਿਆ 10 ਤੋਂ ਬਾਅਦ ਸਾਰੀਆਂ ਜਿੰਨੀਆਂ ਵੀ ਜਥੇਬੰਦੀਆਂ ਨੇ ਜਿੰਨੀਆਂ ਵੀ ਸ਼ਾਮਲ ਸੀਗੀਆਂ ਉਹਨਾਂ ਲਈ ਅਗੂ ਸਾਹਿਬਾਨ ਸੀ ਉਹਨਾਂ ਦੇ ਦਸਤਕਤ ਨੇ ਸਾਰੇ ਦਾ ਰਹਿ ਕਰਕੇ ਅਗਲਾ ਪ੍ਰੋਪ ਪੰਜਾਬ ਚ ਕਿਹੜਾ ਦੇਣਾ ਉਹ ਦੇਵਾਂਗੇ ਬਾਈ ਜੇ ਨਾ ਕੋਈ ਮਸਲਾ ਹੱਲ ਹੋਇਆ ਸਿਰੇ ਚੜਿਆ ਤਾਂ ਮੇਰਾ ਵੀ ਬੇਨਤੀ ਹੈ ਭਰਾ ਬਣ ਕੇ ਉਦੋਂ ਪੈਰ ਜੁੱਤੀ ਨਾ ਪਾਇਓ ਆ ਕੱਲਾ ਇੱਥੋਂ ਨਹੀਂ ਫਿਰ ਫਿਰ ਪੂਰੇ ਪੰਜਾਬ ਦੇ ਵਿੱਚ ਜਾਮ ਹੋਣਾ ਚਾਹੀਦਾ ਪੂਰਾ ਪੰਜਾਬ ਬੰਦ ਹੋਣਾ ਚਾਹੀਦਾ ਅੱਜ ਤੇ ਇਹ ਕਹਾਂਗੇ ਬਈ ਇੱਛੇ ਨਹੀਂ ਗੱਲ ਖੜਨੀ ਜੀ ਆ ਠੀਕ ਆ ਕੱਲਾ ਇੱਕ ਦੀ ਘਰ ਮੁਰੇ ਵਾ ਕੇ ਉੱਥੇ ਵਾ ਕੇ ਕੋਈ ਗੱਲ ਨਹੀਂ ਉਹ ਡਰਾਉਣਗੇ ਦਹਿਸਤ ਪਾਉਣਗੇ ਭੰਨਾਗੇ ਘੇਰੇ ਤੋੜੇ ਘੇਰੇ ਤੋੜਾ ਕੇ ਸਾਰੇ ਦਹਿਸਤਾਂ ਦੇ ਨਰਾਂ ਦੇ ਤੋ ਮੇਰਾ ਵੀ ਤੁਹਾਨੂੰ ਬੇਨਤੀ ਆ 10 ਤੱਕ ਆਪਾਂ ਕੋਈ ਬਿਆਨ ਬਾਜੀ ਅਸੀਂ ਚੁੱਪਾਂ ਸਾਡੇ ਖਿਲਾਫ ਵੀ ਵਸੇਰਾ ਮਾਹੌਲ ਸਿਰਜਣ ਦੀ ਕੋਸ਼ਿਸ਼ ਕੀਤੀ ਗਈ ਹੈ ਇਹਨਾਂ ਦੇ ਕੁਝ ਬਕਾਊ ਪੱਤਰਕਾਰਾਂ ਵੱਲੋਂ ਕੁਝ ਇਹਨਾਂ ਦੇ ਬੰਦਿਆਂ ਵੱਲੋਂ ਬਹੁਤ ਕੋਸ਼ਿਸ਼ਾਂ ਕੀਤੀਆਂ ਸਾਡੇ ਖਿਲਾਫ ਵੀ ਉਹ ਆਏ ਆ ਉਹ ਆਏ ਆ ਅਸੀਂ ਕਿਸੇ ਦਾ ਕੋਈ ਜਵਾਬ ਨਹੀਂ ਦੇਣਾ ਅਸੀਂ ਨਹੀਂ ਚਾਹੁੰਦੇ ਕਿ ਸਾਡੇ ਆਪਸ ਵਿੱਚ ਹੀ ਫੁੱਟ ਪਵੇ ਇਹ ਫਿੱਕ ਪਵੇ ਇਹ ਕੋਸ਼ਿਸ਼ਾਂ ਵੀ ਹੁੰਦੀਆਂ ਨੇ ਇਹ ਵੀ ਕਰਦੇ ਆ ਇਹਨਾਂ ਨੂੰ ਕੁਝ ਹੋਰ ਕਹਿੰਦੇ ਆ ਮੇਰੇ ਨਾਲ ਕਿਨਾਂ ਕੋਈ ਪੁਲਿਸ ਅਫਸਰ ਗੱਲ ਕਰਦਾ ਹੋਰ ਕਹਿੰਦਾ ਉਪਯਤਨ ਕਰਦੇ ਆ ਉਸ ਮੇ ਇਹ ਵੀ ਬਹੁਤ ਇੱਕ ਤੁਹਾਨੂੰ ਹੋਰ ਦੱਸ ਦਨਾ ਹੈ ਇੱਕ ਪੁਲਿਸ ਦਾ ਬੜਾ ਇਹ ਪੁਰਾਣਾ ਹਨਿਆ ਵਰਤਿਆਕ ਤਰੀਕਾ ਹੈ ਅੱਡੋ-ਅਡੀ ਬੰਦਿਆਂ ਦਾ ਡੋਢੀ ਅਫਸਰ ਗੱਲ ਚਲਾ ਲੈਂਦੇ ਆ ਪਰਿਵਾਰ ਨਾਲ ਅੱਡ ਇੱਕ ਤਰ ਨਾਲ ਅੱਡ ਦੂਜੀ ਤਰ ਨਾਲ ਅ ਵੀ ਜਿਹੜਾ ਬੰਦਾ ਥੜਕ ਗਿਆ ਜਿਹੜਾ ਬੰਦਾ ਥੋੜਾ ਦਬਦਾ ਉਸ ਬੰਦੇ ਨੂੰ ਇਹ ਫਿਰ ਆਪਣੇ ਪਾਲੇ ਚ ਕਰਕੇ ਇਹ ਕਹਿੰਦੇ ਆ ਦੂਜੇ ਨੂੰ ਕਹਿੰਦੇ ਆ ਤੁਸੀਂ ਐਵੇਂ ਰੌਲਾ ਪਾਈ ਜੰਨੇ ਆ ਉਹ ਤਾਂ ਮੰਨ ਗਏ ਯਾਰ ਜਿਵੇਂ ਲੰਕਤੀ ਵਾਲੇ ਕੱਟ ਤੇ ਵੀ ਮੁੰਡਿਆਂ ਨੂੰ ਇਹ ਕਿਹਾ ਗਿਆ ਉਥੇ ਲੱਖਾਂ ਦਾ ਸਹਿਮਤ ਹੋ ਗਿਆ ਤੁਸੀਂ ਕਿਹਾਗੇ ਆ ਇਹ ਹੀ ਵਰਤਾਂਤ ਇਹਨਾਂ ਨੇ ਹੁਣ ਸਿਰਜ ਆਪਣੇ ਵੀਡੀਓ ਤੇ ਆਪਣੇ ਬੰਦਿਆਂ ਦੁਆਰਾ ਫੇਰ ਉਹ ਤਾਂ ਆਇਆ ਹੋ ਗਿਆ ਉਹ ਆਇਆ ਹੋ ਗਿਆ ਉਹਨਾਂ ਨੇ ਕਲਿਆਣੇ ਸਮਝਦਾ ਕਰ ਲਿਆ ਹਲਕਾ ਮੈਂ ਤੁਹਾਨੂੰ ਅੱਜ ਦੱਸਦਾ ਜਿਹੜਾ ਵੀ 3 ਤਰੀਕ ਨੂੰ ਗੱਲਬਾਤ ਹੋਈ ਆ ਸਾਰਾ ਨਗਰ ਖੜਾ ਜੁਰੀਆਂ ਨਾਲੇ ਖੜਿਆ ਸਰਪੰਚ ਖੜਾ ਪਰਿਵਾਰ ਖੜਾ ਮੇਰਾ ਇਕੱਲੇ ਦਾ ਫੈਸਲਾ ਨਹੀਂ ਸੀ ਉਹ ਜਥੇਬੰਦਾਂ ਦੇ ਆਗੂਆਂ ਦੇ ਦਸਕਤਾਂ ਸਾਰਿਆਂ ਦੇ ਤੇ ਸਾਰਿਆਂ ਦੀ رائے ਦੇ ਨਾਲ ਮੀਟਿੰਗ ਕਰਕੇ ਫੈਸਲਾ ਫੇਰ ਦਿਆਂ ਸੀ ਹਾਂ ਬੋਲਿਆ ਮੈਂ ਆਂ بولਿਆ میں بھی ਆ ਉਦੋਂ ਵਰ ਕੱਕੇ ਕੋੜੇ ਨਹੀਂ بولਿਆ ਸਦੀਦ پھول ਨਹੀਂ بولਿਆ ਪਰ ਇਹ ਸਾਰਾ ਵਰਤਾਂਤ ਕਿਵੇਂ ਸਿਰਜਣਾ ਵੀ ਇੱਕ ਬੰਦੇ ਦੇ ਗੱਲ ਸਿੱਟ ਦਿਓ ਵੀ ਇਹ ਆਏ ਆ ਵੀ ਕੱਲ ਨੂੰ ਦਵਾਰੇ ਮਾਹੌਲ ਨਾ ਸਿਰਜ ਸਕੇ ਇਹ ਇਹੀ ਤਾਂ ਤਰੀਕਾ ਹੁੰਦਾ ਹੈ ਇਹ ਪਹਿਲਾਂ ਵੀ ਤਰੀਕਾ ਵਰਤਦੇ ਨੇ ਹੁਣ ਵੀ ਉਹੀ ਤਰੀਕਾ ਵਰਤਦੇ ਨੇ ਵੀ ਆਪਸ ਵਿੱਚ ਬੰਦਿਆਂ ਨੂੰ ਪਾੜ ਦਿਓ ਲੜਾ ਦਿਓ ਉਹ ਦੇ ਖਿਲਾਫ ਬਣ ਦੇਵੇ ਉਹ ਉਹ ਦੇ ਖਿਲਾਫ ਬਣ ਦੇਵੇ ਮੈਂ ਜਿੰਨੇ ਵੀ ਮੇਰੇ ਭਰਾ ਨੇ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਕੋਈ ਬਿਆਨਬਾਜ਼ੀ 10 ਤੋਂ ਪਹਿਲਾਂ ਨੂੰ ਆਪਾਂ ਨੂੰ ਕਰਨ ਦੀ ਲੋੜ ਨਹੀਂ ਤਸ ਤੋਂ ਬਾਅਦ ਜੇ ਕੋਈ ਗੱਲਬਾਤ ਨਹੀਂ ਆਪਣੀ ਸਿਰੇ ਚੜਦੀ ਤਾਂ ਨਾਲ ਦੀ ਨਾਲ ਕੋਈ ਪ੍ਰਭਾਵ ਦੇਵਾਂਗੇ ਉਦੋਂ ਬੈਰ ਜਤੀਨਾ ਪਾਇਓ ਉਹ ਕੀ ਦੇਵਾਂਗੇ ਉਹ ਸਾਰਿਆਂ ਜਿਹਦੇ ਬੰਦਗਣਾ ਰਾਏ ਕਰਕੇ ਵਿਚਾਰ ਕਰਕੇ ਸਾਂਝੇ ਤੌਰ ਤੇ ਕੋਈ ਪ੍ਰਭਾਵ ਦਿੱਤਾ ਜਾਊਗਾ ਉਹਦਾਂ ਵਾਲਾ ਬਾਤ ਹੋਰੇਗੀ ਜੀ 9 ਤਰੀਕ ਨੂੰ ਕੱਲ ਮੀਟਿੰਗ ਕਰਕੇ ਆਪਾਂ ਪਾਉਂਦਾ ਕੋਈ ਨਹੀਂ ਆਪਾਂ ਜਦੋਂ ਵੀ ਮੀਟਿੰਗ ਹੋਈ ਆਪਾਂ ਕਰ ਲਾਂਗੇ 9 ਦਾ ਨੂੰ ਜਦੋਂ ਵੀ ਕਰਨੀ ਹੈ ਕਦੋਂ ਵੀ ਕਰਨੀ ਹੈ ਉਹ ਆਪਣੇ ਸਿਰ ਤੇ ਆ ਉਹ ਕਰਕੇ ਮੀਟਿੰਗ ਵਗੈਰਾ ਜੋ ਵੀ ਅਸੀਂ ਕਰਨਾ ਉਹ ਸਾਰਾ ਤੁਹਾਨੂੰ ਦੱਸ ਦੇਾਂਗੇ ਪਰ ਅਸੀਂ ਇਹਨਾਂ ਨੂੰ ਇਹ ਮੌਕਾ ਨਹੀਂ ਦੇਣਾ ਵੀ ਅਸੀਂ ਤਾਂ ਤੁਹਾਡਾ ਬੰਦਾ ਛੱਡ ਰਿਹਾ ਤੁਸੀਂ ਬਿਨਾਂ ਗੱਲ ਤੋਂ ਰੌਲਾ ਪਾ ਰਿਹਾ ਆਹ ਮਸਲਾ ਸਿਰਫ ਅੱਜ ਤਾਂ ਬੋਲੇ ਆ ਕਿ ਜੋ ਤੁਸੀਂ ਧੱਕਾ 307 ਰਾਤ ਦਾ ਖਤਲ ਦਾ ਪਰਚਾ ਦੇ ਕੇ ਪਰਿਵਾਰ ਤੇ ਭੈਣਾਂ ਤੇ ਸਾਡੇ ਤੇ ਪੰਚਾਇਤ ਤੇ ਬਾਪੂ ਤੇ ਛੱਡੇ ਕੋਈ ਨਹੀਂ ਸਾਰੇ ਵਿੱਚ ਵੱੜਤੇ ਇਹ ਤਾਂ ਬੋਲੇ ਕੋਈ ਗੱਲ ਨਹੀਂ ਪਰਚੇ ਲੜਦਿਆਂ ਦੇ ਪੈਂਦੇ ਹੀ ਹੁੰਦੇ ਆ ਇਹੀ ਕੁਝ ਹੁੰਦਾ ਸੀ ਨਾ ਅੱਜ ਹੋਰ ਕੀ ਹੁੰਦਾ ਤੇ ਜ਼ਬਰ ਵੀ ਇੱਥੇ ਰਾਜੇ ਕਰਦੇ ਹੀ ਆਏ ਆ ਰਾਜੇ ਸ਼ੀ ਮੁਕੱਦਮੇ ਕੁੱਤੇ ਇਹ ਚੱਲਦਾ ਹੀ ਆਇਆ ਕੋਈ ਗੱਲ ਨਹੀਂ ਅੱਜ ਤੂੰ ਰਾਜਾ ਜ਼ਬਰ ਕਰ ਰਹੇ ਹੈਂ ਪਰ ਜਾ ਸਰਦਾਰੀ ਚੱਲਦੀ ਹੁੰਦੀ ਇਹ ਬਹੁਤ ਵੱਡਾ ਭਲੇਖਾ ਪਤਾ ਨਹੀਂ ਕਿਹੜੇ ਤਰੀਏ ਜੇ ਸਲਾਹਕਾਰ ਨੇ ਜਿਹੜੇ ਆ ਜੀ ਪੁੱਠੀ ਸਲਾਹ ਦਿੰਦੇ ਆ ਉਹਨੂੰ ਫੜ ਕੇ ਅੰਦਰ ਕਰ ਦਿਓ ਜੀ ਐਂ ਦਬ ਜੂ ਬਾਜ ਉਹਨੂੰ ਫੜ ਕੇ ਅੰਦਰ ਕਰ ਦਿਓ ਐਂ ਦਬ ਜੂ ਬਾਜ ਕਿੰਨੇ ਆਖਦੀਆਂ ਆਵਾਜ਼ ਦਬ ਦੇਗਾ ਤੇ ਸਾਰਾ ਪੰਜਾਬ ਹੀ ਇਹੋ ਜਿਹਾ ਹੈ ਇਹ ਧਰਤੀ ਜੀ ਇਸ ਤਰ੍ਹਾਂ ਦਾ ਤੱਤ ਹੈ ਕਿਹਨੂੰ ਕਿਹਨੂੰ ਦਬ ਦੇਗਾ ਤੈਨੂੰ ਕਿੰਨਾਕ ਦੱਬਿਆ ਤੈਨੂੰ ਕਿੰਨੇ ਕਨੇ ਦੱਬਿਆ ਦੱਸ ਦੇ ਮੈਨੂੰ ਤੂੰ ਆਨ ਸੇਵਰਧਕਾਰ ਨੂੰ ਸਿਵਲੋ ਭਾਬੀ ਸੁਖਵੀਰ ਬਾਦਲ ਨੂੰ ਇਹ ਮੰਦਬੁੱਧੀ ਬੱਚਾ ਹੈ ਇਹ ਡਲਾਂ ਨਾਲ ਮਾਰੀ ਕਿਸੇ ਦੇ ਕੈਪਟਨ ਦੀ ਦਾੜੀ ਤੇ ਤੰਜ ਕਾੜਦਾ ਰਿਹਾ ਹੈ ਕੈਪਟਨ ਦੀ ਪੰਜਾਬੀ ਬਾਰੇ ਬੋਲਦਾ ਰਿਹਾ ਇਹ ਪੰਜਾਬੀ ਐ ਪਾਉਂਦਾ ਪੰਜਾਬੀ ਐ ਪਾਉਂਦਾ ਕਿਕਲੀ ਕਲੀਅਰ ਦੀ ਪੱਗ ਸੁਖਬੀਰ ਦੀ ਚਿੱਟਾ ਮੇਰੇ ਭਾਈ ਦਾ ਕਿਕੜਾ ਤੂੰ ਸੁਣਾਉਂਦਾ ਰਿਹਾ ਇਹਨੂੰ ਕਿੰਨਾ ਕੁ ਦੱਬਿਆ ਬਾਈ ਰੂਸਾ ਦਾ ਯਾਰ ਆ ਜੀ ਕੈਪਟਨ ਫਲਾਨਾ ਜੀ ਤੈਨੂੰ ਕਿੰਨਾ ਕੁ ਲੰਮਾ ਪਾਇਆ ਕਿੰਨਾ ਕਿ ਤੇਰੀਆਂ ਵੀਡੀਓ ਬਣਾਈਆਂ ਨੇ ਕੁੱਟ ਕੇ ਠਾਣੇ 'ਚ ਸੀਆਈ ਦੇ ਵਿੱਚ ਤੇ ਕਿੰਨੇ ਕੁ ਪਰਚੇ ਰੱਤੀਆ ਦਰ ਰੇਤੇ ਭੁੱਲ ਗਿਆ ਉਹਦੇ ਤਰ੍ਹਾਂ ਤੂੰ ਤੂੰ ਤਾਂ ਕਹਿੰਦਾ ਰਿਹਾ ਕਿ ਲੋਕਾਂ ਨੂੰ ਬੋਲਣ ਲਾਇਆ ਹੁਣ ਬੋਲਣ ਵਾਲੇ ਬਰਦਾਸ਼ਤ ਨਹੀਂ ਹੁੰਦੇ ਯਾਰ ਕੋਈ ਗੱਲ ਨਹੀਂ ਸਮਾਂ ਉਹ ਫਲਵਾਨ ਹੁੰਦਾ ਸਮਾਂ ਹਰ ਚੀਜ਼ ਦਾ ਹਿਸਾਬ ਲੈਂਦਾ ਹੈ ਵਕਤ ਲੱਗ ਜਾਂਦਾ ਹੈ ਪਰ ਸਾਰੇ ਹਿਸਾਬ ਤਾਂ ਆਪਾਂ ਸੇਥੀ ਦੇਣੇ ਪੈਂਦੇ ਕੋਈ ਗੱਲ ਨਹੀਂ ਲਾ ਜੋਰ ਜਿੰਨਾ ਟੱਲ ਵਾਲਾ ਜੋਰ ਨੂੰ ਲਾਲਾ ਡੀ ਚੋਟੀ ਦਾ ਸੱਟ ਦੇ ਜਿਹਦਾ ਜੀ ਕਰਦਾ ਚੱਕ ਕੇ ਸੱਟ ਲਾਉਂਦਾ ਇਹ ਪੰਜਾਬ ਦੇ ਲੋਕ ਤੇਰਾ ਮੂੰਹ ਤੋੜ ਜਵਾਬ ਦੇਣਗੇ ਯਾਦ ਰੱਖੀ ਵਾਹਿਗੁਰੂ ਜੀ ਖਾਲਸਾ ਜੀ ਵਾਹਿਗੁਰੂ ਜੀ